ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ ਤੇ ਮੈਂ JASSI MANN। ਦੇਖੋ, ਕੁਦਰਤੀ ਤੌਰ ਤੇ ਹਰ ਚੀਜ਼ ਦਾ ਹੱਲ ਸਾਨੂੰ ਮਿਲ ਜਾਂਦਾ ਹੈ, ਪਰ ਵਕਤ ਲੱਗਦਾ ਹੈ। ਆਪਾਂ ਸਮਝਦਾਰ ਹਾਂ, ਸਾਰੇ ਹੀ ਸਮਝਦਾਰ ਹਾਂ। ਵਕਤ ਤੇ ਲੱਗਦਾ ਹੈ, ਪਰ ਹਰ ਚੀਜ਼ ਦਾ ਹੱਲ ਮਿਲ ਜਾਂਦਾ ਹੈ। ਅੱਛਾ, ਵਕਤ ਕਿੰਨਾ ਲੱਗੇਗਾ, ਕਿੰਨੀ ਦੇਰ ਵੇਟ ਕਰਨੀ ਚਾਹੀਦੀ, ਇਹ ਕਿਸੇ ਨੂੰ ਨਹੀਂ ਪਤਾ। ਪਰ ਐਸਟ੍ਰੋਲੋਜੀ ਦੇ ਮੁਤਾਬਕ, ਜੋਤਿਸ਼ ਦੇ ਮੁਤਾਬਕ ਅਸੀਂ ਹਿਸਾਬ ਕਿਤਾਬ ਲਾ ਸਕਦੇ ਹਾਂ। ਜਿੱਥੇ ਸ਼ਾਂਤੀ ਨਾਲ ਟਾਈਮ ਕੱਢਣਾ ਹੋਵੇ, ਉੱਥੇ ਚੁੱਪ ਕਰਕੇ ਸ਼ਾਂਤੀ ਨਾਲ ਕੱਢਣ ਤੇ ਬੈਡ ਰਿਜ਼ਲਟ ਕਈ ਵਾਰੀ ਨਹੀਂ ਮਿਲਦੇ। ਅੱਛਾ, ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਇੱਕ ਗਲਤੀ ਕੀਤੀ ਤੇ ਉਸ ਗਲਤੀ ਨੂੰ ਸੁਧਾਰਨ ਲਈ ਅਸੀਂ ਚਾਰ ਗਲਤੀਆਂ ਹੋਰ ਕਰ ਬੈਠਦੇ ਹਾਂ। ਮਤਲਬ ਆਪਣੇ ਤੌਰ ਤੇ ਤਾਂ ਅਸੀਂ ਸਿੱਧਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਵਕਤ ਉਸ ਟਾਈਮ ਤੇ ਇਹੋ ਜਿਹਾ ਹੁੰਦਾ ਕਿ ਸਾਡੀ ਸਿੱਧੀ ਚਾਲ ਵੀ ਟੇਢੀ ਚੱਲ ਜਾਂਦੀ ਹੈ। ਤੇ ਫਿਰ ਉਸ ਨੂੰ ਅਸੀਂ ਕੀ ਕਹੀਏ? ਦੱਸੋ, ਉਸ ਨੂੰ ਕੀ ਕਹੀਏ? ਕਰਮ ਤਾਂ ਅੱਛੇ ਕਰ ਰਹੇ ਹਾਂ, ਨੀਅਤ ਵੀ ਅੱਛੀ ਹੈ, ਵਕਤ ਵੀ ਉਹੀ ਹੈ, ਅਸੀਂ ਵੀ ਉਹੀ ਹਾਂ, ਸੋਚ ਵੀ ਉਹੀ ਹੈ, ਤੇ ਫਿਰ ਸਭ ਕੁਝ ਗਲਤ ਕਿਉਂ ਹੋ ਰਿਹਾ? ਕਿਤੇ ਨਾ ਕਿਤੇ ਕੁਝ ਨਾ ਕੁਝ ਤੇ ਵਜ੍ਹਾ ਹੋ ਸਕਦੀ ਹੈ। ਤੇ ਇਹ ਵਜ੍ਹਾ ਨੂੰ ਅਸੀਂ ਕੀ ਕਹਿੰਦੇ ਹਾਂ? ਦੱਸੋ, ਕੀ ਕਹਿੰਦੇ ਹਾਂ? ਕਿ ਸਾਡਾ ਵਕਤ ਨਹੀਂ ਹੈ। ਤੇ ਵਕਤ ਕਿਉਂ ਤੁਹਾਡਾ ਨਹੀਂ ਹੈ? ਇਹ ਚੀਜ਼ ਨੂੰ ਐਸਟ੍ਰੋਲੋਜੀ ਦੇ ਮੁਤਾਬਕ ਜੋਤਿਸ਼ ਕਹਿੰਦੇ ਆ, ਗ੍ਰਹਿਾਂ ਦੀ ਚਾਲ ਕਹਿੰਦੇ ਆ, ਗ੍ਰਹਿਾਂ ਦਾ ਹਿਸਾਬ ਕਿਤਾਬ ਕਹਿੰਦੇ ਆ, ਵਕਤ ਨੂੰ ਸਮਝ ਕੇ ਚੱਲਣਾ ਇਸ ਦੇ ਅਨੁਸਾਰ ਕਹਿੰਦੇ ਆ। ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੈ, ਕੋਈ ਪੁੱਠੇ ਸਿੱਧੀ ਗੱਲ ਨਹੀਂ ਹੈ, ਸਿਰਫ ਸਿੱਧਾ ਤਰੀਕਾ। ਸਿੱਧਾ ਤਰੀਕਾ ਕੀ ਹੈ? ਕਿ ਵਕਤ ਨੂੰ ਸਮਝੋ ਤੇ ਸਿੱਧੇ ਰਸਤੇ ਚੱਲੋ, ਵਕਤ ਨੂੰ ਸਮਝੋ ਤੇ ਥੋੜੇ ਜਿਹੇ ਟੇਢੇ ਹੋ ਜਾਓ। ਜ਼ਰੂਰੀ ਥੋੜੀ ਹੈ ਕਿ ਜ਼ਿੰਦਗੀ ਸਿੱਧੇ ਰਸਤੇ ਦਾ ਹੀ ਨਾਂ ਹੈ, ਕਈ ਵਾਰੀ ਟੇਢੇ ਰਸਤੇ ਤੇ ਸ਼ਾਰਟਕਟ ਵੀ ਲੈਣਾ ਪੈਂਦਾ ਹੈ। ਤੇ ਉਹਨੂੰ ਅਸੀਂ ਬੇਵਕੂਫੀ ਥੋੜਾ ਕਹਿੰਦੇ ਆ, ਵਕਤ ਦੀ ਸਮਝਦਾਰੀ ਕਹਿੰਦੇ ਆ, ਵਕਤ ਅਨੁਸਾਰ ਚੱਲਣਾ ਕਹਿੰਦੇ ਆ। ਤੇ ਗਲਤੀ ਵੀ ਕੀ ਹੈ ਇਹਦੇ ਵਿੱਚ, ਦੱਸੋ? ਕਿਸੇ ਨੂੰ ਸੁੱਟਣਾ, ਕਿਸੇ ਦੇ ਉੱਪਰ ਪੈਰ ਰੱਖ ਕੇ ਲੰਘਣਾ, ਇਹ ਗਲਤ ਆ। ਕਿਸੇ ਨੂੰ ਬੇਵਕੂਫ ਬਣਾਉਣਾ, ਕਿਸੇ ਦੀ ਸਿੱਧੇਪਨ ਦਾ, ਕਿਸੇ ਦੇ ਸਿੱਧੇਪਨ ਦਾ ਤੇ ਕਿਸੇ ਦੇ ਵਿਸ਼ਵਾਸ ਦਾ ਫਾਇਦਾ ਉਠਾਉਣਾ ਅਸਲ ਦੇ ਵਿੱਚ ਨੀਅਤ ਆ। ਤੁਸੀਂ ਕਿੱਥੇ ਕੀ ਕਰ ਰਹੇ ਹੋ, ਕਿੱਥੇ ਕਿਸੇ ਨੂੰ ਬੇਵਕੂਫ ਬਣਾਏ ਹੋ, ਕਿੱਥੇ ਕੁਦਰਤ ਨਾਲ ਖਿਲਵਾੜ ਕਰ ਰਹੇ ਹੋ, ਇਹ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਭੁਗਤਣੀਆਂ ਪੈਂਦੀਆਂ ਨੇ। ਪਰ ਕਈ ਵਾਰੀ ਕੁਝ ਚੀਜ਼ਾਂ ਚੰਗੀ ਨੀਅਤ ਅਨੁਸਾਰ ਕੀਤੀਆਂ, ਚੰਗੇ ਕਰਮ ਅਨੁਸਾਰ ਕੀਤੀਆਂ ਵੀ ਸਾਨੂੰ ਨੁਕਸਾਨ ਕਰਦੀਆਂ ਨੇ, ਤੇ ਉੱਥੇ ਸਾਨੂੰ ਥੋੜਾ ਜਿਹਾ ਟੇਢਾ ਹੋਣਾ ਹੀ ਪੈਂਦਾ ਹੈ। ਇਹ ਦੁਨੀਆਦਾਰੀ ਦਾ ਨਿਯਮ ਹੈ, ਕੁਦਰਤ ਨੇ ਬਣਾਏ ਆ, ਅਸੀਂ ਥੋੜਾ ਬਣਾਏ ਆ। ਆਪਣੇ ਆਪ ਨੂੰ ਬਲੇਮ ਕਿਉਂ ਦੇਣਾ ਜਦ ਤੁਸੀਂ ਕੁਝ ਬਣਾਇਆ ਹੀ ਨਹੀਂ? ਇਨਸਾਨ ਨੇ ਤਾਂ ਸਿਰਫ ਆਪਣੇ ਭਲੇ ਲਈ, ਆਪਣੇ ਸਹੂਲਤਾਂ ਲਈ ਬਹੁਤ ਕੁਝ ਬਣਾਇਆ ਹੈ, ਸਿਰਫ ਆਪਣੇ ਲਈ, ਆਪਣੇ ਲਈ ਬਣਾਇਆ ਹੈ ਤੇ ਆਪਣੇ ਲਈ ਹੀ ਟੋਏ ਪੁੱਟੇ ਆ, ਤੇ ਫਿਰ ਗਿਰਾਂਗੇ ਵੀ ਅਸੀਂ ਹੀ। ਬਸ ਸਮਝਣਾ ਕੀ ਹੈ? ਸਮਝਣਾ ਹੈ ਸਿਤਾਰਿਆਂ ਨੂੰ, ਸਮਝਣਾ ਹੈ ਆਪਣੇ ਆਪ ਨੂੰ, ਸਮਝਣਾ ਹੈ ਆਪਣੀ ਅਹਿਮੀਅਤ ਨੂੰ, ਸਮਝਣਾ ਹੈ ਉਸ ਵਕਤ ਨੂੰ ਜੋ ਵਕਤ ਸਾਡਾ ਸੀ ਜਾਂ ਨਹੀਂ ਸੀ, ਜਾਂ ਕਿਸ ਤਰ੍ਹਾਂ ਦਾ ਚੱਲ ਰਿਹਾ ਤੇ ਕਿੱਦਾਂ, ਕੀ, ਕਿਵੇਂ, ਕਿਉਂ, ਕਿਵੇਂ, ਕੀ ਰਿਜ਼ਲਟ ਸਾਨੂੰ ਕਿਉਂ ਮਿਲਿਆ, ਜੜ ਕੀ ਹੈ, ਸਾਡੇ ਨਾਲ ਹੀ ਕਿਉਂ।
ਹਨਾ? ਇਹ ਚੀਜ਼ ਦਾ ਜਵਾਬ ਸਾਨੂੰ ਸਿਰਫ ਤੇ ਸਿਰਫ ਜੋਤਿਸ਼ ਦਿੰਦੀ। ਸਿਰਫ ਨੁਕਸਾਨ ਤੋਂ ਬਚਿਆ ਜਾ ਸਕਦਾ, ਬਦਲਿਆ ਕੁਝ ਨਹੀਂ ਜਾ ਸਕਦਾ। ਆਪਾਂ ਵਾਰ-ਵਾਰ ਕਹਿੰਦੇ ਆ ਕਿ ਜੋਤਿਸ਼ ਦੇ ਮੁਤਾਬਕ ਸਿਰਫ ਤੇ ਸਿਰਫ ਗ੍ਰਹਿਾਂ ਨੂੰ ਸਮਝ ਕੇ ਆਪਣੇ ਆਪ 'ਚ ਬਦਲਾਅ ਕਰਨਾ ਹੈ, ਨਾ ਕਿ ਅਸੀਂ ਕਿਸਮਤ ਨੂੰ ਬਦਲ ਸਕਦੇ ਹਾਂ, ਨਾ ਸਿਤਾਰਿਆਂ ਨੂੰ ਬਦਲ ਸਕਦੇ ਹਾਂ, ਨਾ ਆਪਾਂ ਕਹੀਏ ਕਿ ਰੱਬ ਦੀ ਰਜ਼ਾ ਨੂੰ ਬਦਲ ਸਕਦੇ ਹਾਂ, ਤੇ ਨਾ ਸਾਡੇ 'ਚ ਇੰਨੀ ਪਾਵਰ ਹੈ ਕਿ ਕਿਸੇ ਨੂੰ ਮੋਲਡ ਕਰਕੇ, ਫੋਲਡ ਕਰਕੇ ਆਪਣੇ ਅਨੁਸਾਰ ਚਲਾ ਸਕਦੇ ਹਾਂ। ਬਹੁਤ ਕੁਝ ਪੜ੍ਹਦੇ ਹਾਂ ਅਸੀਂ, ਬਹੁਤ ਕੁਝ ਸੁਣਦੇ ਹਾਂ ਅਸੀਂ, ਦੁਨੀਆਦਾਰੀ ਨਾਲ ਜੁੜੇ ਹੋਏ ਹਾਂ, ਸਭ ਨੂੰ ਸਭ ਕਿਸੇ ਦੀ ਸਮਝ ਹੈ, ਬੇਵਕੂਫ ਥੋੜਾ ਕਿਸੇ ਨੂੰ ਬਣਾਇਆ ਜਾ ਸਕਦਾ। ਮਨ ਚ ਆਇਆ ਪਿਆਰ ਪਾਉਣ ਲਈ ਮਿਲੋ, ਵਸ਼ੀਕਰਨ ਲਈ ਮਿਲੋ, ਤੁਸੀਂ ਐਂ ਦੱਸੋ ਪਹਿਲਾਂ, ਫਿਰ ਤਾਂ ਹਰ ਕੋਈ ਹਰ ਕਿਸੇ ਨੂੰ ਜਿਹਦੇ ਤੇ ਜੋ ਜਿਹਨੂੰ ਚਾਹਵੇ ਉਹਨੂੰ ਉਸੇ ਤਰ੍ਹਾਂ ਹੀ ਆਪਣਾ ਬਣਾ ਲਵੇ ਤੇ ਚਲੋ ਜੀ ਗੱਲ ਖਤਮ। ਐਦਾਂ ਥੋੜਾ ਕੁਝ ਹੁੰਦਾ ਹੈ, ਐਦਾਂ ਨਹੀਂ ਹੁੰਦਾ। ਅਗਲੇ ਦੇ ਵੀ ਆਪਣੇ ਸਟਾਰ ਨੇ, ਤੁਹਾਡੇ ਆਪਣੇ ਸਟਾਰ ਨੇ। ਸਿਆਣੇ ਕਹਿੰਦੇ ਆ ਜਿਹੜੀ ਕੁੰਡੀ 'ਚ ਲੂਣ ਪਾਉਣਾ, ਜਿੱਥੇ ਜਾਣਾ ਜਿੱਥੇ ਖਾਣਾ, ਤੁਹਾਡਾ ਅੰਜਲ ਲੈ ਕੇ ਜਾਂਦਾ। ਸੱਚਾਈ ਆ ਇਹ ਚੀਜ਼ ਦੀ। ਵਕਤ ਤੋਂ ਖੁੰਝਿਆ ਹੋਇਆ ਇਨਸਾਨ ਬੜੀ ਦੂਰ ਜਾ ਕੇ ਗਿਰਦਾ ਹੈ ਤੇ ਵਕਤ ਨੂੰ ਸਮਝਣਾ ਹੀ ਸਮਝਦਾਰੀ ਹੈ। ਤੁਸੀਂ ਬੜੇ ਸਮਝਦਾਰ ਹੋ। ਵਾਸਤੂ ਟਿਪ ਪ੍ਰੋਗਰਾਮ ਦੇ ਅਖੀਰ ਵਿੱਚ ਦੱਸਾਂਗੇ। ਅੱਜ ਅਠਾਈ ਫਰਵਰੀ ਵੀਹ ਸੌ ਚੌਵੀ ਦਿਨ ਹੈ ਬੁੱਧਵਾਰ ਦਾ, ਤਿਥੀ ਰਹੇਗੀ ਅੱਜ ਫੱਗਣ ਮਹੀਨੇ ਦਾ ਕ੍ਰਿਸ਼ਨ ਪੱਖ ਦੀ ਚਤੁਰਥੀ ਤਿਥੀ ਹੈ ਤੇ ਹਸਤ ਨਕਸ਼ਤਰ ਚੱਲ ਰਿਹਾ ਹੈ ਤਕਰੀਬਨ ਸਵੇਰੇ ਸੱਤ ਵੱਜ ਕੇ ਚੌਂਤੀ ਮਿੰਟ ਤੱਕ, ਤੇ ਉਸ ਤੋਂ ਬਾਅਦ ਚੱਲੇਗਾ ਚਿੱਤਰਾ ਨਕਸ਼ਤਰ, ਮੰਗਲ ਦਾ ਨਕਸ਼ਤਰ ਚੱਲੇਗਾ ਤੇ ਤਕਰੀਬਨ ਅੱਜ ਬੁੱਧਵਾਰ ਵਾਲੇ ਦਿਨ ਕੰਨਿਆ ਰਾਸ਼ੀ ਵਿੱਚ ਸ਼ਾਮ ਨੂੰ ਨੌ ਵਜੇ ਤੱਕ ਚੰਦਰਮਾ ਰਹਿਣਗੇ। ਗਣੇਸ਼ ਚਤੁਰਥੀ ਦਾ ਵਰਤ ਵੀ ਅੱਜ ਦੇ ਦਿਨ ਰਹੇਗਾ, ਠੀਕ ਹੈ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਅੱਜ ਵੀ ਚੰਦਰ ਕੇਤੂ ਦਾ ਗ੍ਰਹਿਣ ਯੋਗ ਸ਼ਾਮ ਨੂੰ ਨੌ ਵਜੇ ਤੱਕ ਬਣਨ ਵਾਲਾ ਹੈ, ਪਰ ਨਕਸ਼ਤਰ ਚੇਂਜ ਹੋ ਗਿਆ। ਚਿੱਤਰਾ ਨਕਸ਼ਤਰ, ਮੰਗਲ ਦਾ ਨਕਸ਼ਤਰ ਚੱਲੇਗਾ ਸਵੇਰੇ ਸਾਢੇ ਸੱਤ ਵਜੇ ਤੋਂ ਬਾਅਦ। ਕੀ ਪ੍ਰਭਾਵ ਪਵੇਗਾ ਤੁਹਾਡੀਆਂ ਰਾਸ਼ੀਆਂ ਤੇ ਜਾਣਾਂਗੇ। ਤੇ ਅੱਜ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਦਾ ਟਾਈਮ ਰਾਹੂ ਕਾਲ ਦਾ, ਜਿਨ੍ਹਾਂ ਦਾ ਵੀ ਜਨਮ ਦਿਨ ਹੈ, ਜਿਨ੍ਹਾਂ ਦੀ ਸ਼ਾਦੀ ਦੀ ਸਾਲਗਿਰਹ, ਜਿਨ੍ਹਾਂ ਦਾ ਵੀ ਸ਼ੁਭ ਦਿਨ ਹੈ, ਤੇ ਅੱਜ ਛੇ ਨੰਬਰ ਦੇ ਵਿੱਚ ਚੰਦਰ ਕੇਤੂ ਦੀ ਯੁਤੀ ਤੇ ਮੰਗਲ ਦਾ ਨਕਸ਼ਤਰ ਚੱਲ ਰਿਹਾ ਤੇ ਛੇ ਕੇਲੇ ਛੇ ਕੰਜਕਾਂ ਨੂੰ ਦੇਣੇ, ਧਾਰਮਿਕ ਸਥਾਨ ਤੇ ਰੱਖਣੇ, ਪਨੀਰ ਲੰਗਰ ਚ ਦੇਣਾ ਸ਼ੁਭਤਾ ਦੇਵੇਗਾ। ਚੰਦਰ ਕੇਤੂ ਮਤਲਬ ਚੰਦਰ ਮਤਲਬ ਦੁੱਧ ਫਟਿਆ ਹੋਇਆ, ਕੇਤੂ ਨੇ ਫਟਾ ਦਿੱਤਾ ਤੇ ਉਹ ਕੀ ਬਣਦਾ ਹੈ? ਪਨੀਰ ਜਾਂ ਦਹੀਂ। ਜ਼ਿੰਦਗੀ ਦੀ ਖਟਾਸ ਖਤਮ ਹੋਵੇ ਤਾਂ ਲੰਗਰ 'ਚ ਇਹ ਚੀਜ਼ਾਂ ਤੁਸੀਂ ਦੇ ਸਕਦੇ ਹੋ, ਠੀਕ ਹੈ। ਚਲੋ ਜਾਣਦੇ ਹਾਂ ਸ਼ੁਭ ਸਿਤਾਰੇ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਛੇਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗਿਆ ਹੋਇਆ ਹੈ ਤੇ ਮੰਗਲ ਦਾ ਨਕਸ਼ਤਰ ਅੱਜ ਮਿੱਤਰ ਹੈ। ਅੱਜ ਦਾ ਦਿਨ ਠੀਕ ਜਾਏਗਾ, ਕੱਲ ਨਾਲੋਂ ਥੋੜੀ ਕਨਫਿਊਜ਼ਨ ਘਟੇਗੀ, ਡਿਸੀਜਨ ਲੈਣ 'ਚ ਕੋਈ ਪ੍ਰੋਬਲਮ ਨਹੀਂ ਆਏਗੀ। ਆਪਣੀ ਸਕਿਨ ਪ੍ਰੋਬਲਮ ਨੂੰ ਲੈ ਕੇ ਥੋੜੇ ਜਿਹੇ ਤੁਸੀਂ ਪਰੇਸ਼ਾਨ ਹੋ ਤਾਂ ਚੌਲ ਦੁੱਧ ਅੱਜ ਵੀ ਜਲ ਪ੍ਰਵਾਹ ਕਰ ਦਿਓ। ਮੰਗਲ ਨੂੰ ਸ਼ੁਭ ਕਰਨ ਦੇ ਲਾਲ ਰੰਗ ਦਾ ਰੁਮਾਲ ਆਪਣੇ ਕੋਲ ਰੱਖੋ, ਦਿਨ ਬੈਸਟ।
ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਪੰਜਵੇਂ ਸੋਚ ਸਥਾਨ ਵਿੱਚ ਚੰਦਰ ਕੇਤੂ ਤੇ ਨਾਲ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਥੋੜੇ ਖਰਚਿਆਂ ਤੇ ਕੰਟਰੋਲ ਕਰੋ। ਆਰਥਿਕ ਸਥਿਤੀ ਡਾਵਾਂਡੋਲ ਰਹੇਗੀ। ਪੜ੍ਹਾਈ ਵਿੱਚ ਬੱਚਿਆਂ ਦਾ ਮਨ ਲੱਗੇਗਾ। ਪੇਪਰ ਹੋ ਰਹੇ ਨੇ ਤਾਂ ਸਹੀ ਤਰੀਕੇ ਨਾਲ ਹੋਣ ਤਾਂ ਤੁਸੀਂ ਕੀ ਕਰਨਾ ਹੈ, ਗਣੇਸ਼ ਜੀ ਨੂੰ ਪੀਲੇ ਫੁੱਲ ਚੜਾ ਦੇਣੇ ਆ। ਬੁੱਧੀ ਦੇ ਕਾਰਕ ਮੰਨੇ ਜਾਂਦੇ ਆ, ਬੁੱਧ ਗ੍ਰਹਿ ਦੇ ਕਾਰਕ ਆ ਤੇ ਬੁੱਧ ਤੁਹਾਡਾ ਮਿੱਤਰ ਹੈ। ਦਿਨ ਅੱਛਾ ਜਾਏਗਾ। ਕਲਰ ਕੋਈ ਵੀ ਪਹਿਨੋ, ਬਸ ਅੱਜ ਡਾਰਕ ਬਲੂ ਕਲਰ ਤੋਂ ਪਰਹੇਜ਼ ਰੱਖ ਲਓ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਤਾਰੇ ਠੀਕ ਠਾਕ ਰਹਿਣਗੇ ਮਿਥੁਨ ਰਾਸ਼ੀ ਵਾਲਿਆਂ ਦੇ, ਪਰ ਸ਼ੁੱਕਰ ਮੰਗਲ ਦੀ ਯੁਤੀ ਜੋ ਅੱਠਵੇਂ ਸਥਾਨ ਵਿੱਚ ਬਣੀ ਹੋਈ ਹੈ, ਥੋੜੀਆਂ ਪਰੇਸ਼ਾਨੀਆਂ ਖੜੀਆਂ ਕਰ ਸਕਦੀ ਹੈ। ਨਕਸ਼ਤਰ ਜੋ ਹੈ ਜੀ ਅੱਜ ਜੋ ਚੰਦਰ ਮਹਾਰਾਜ ਮੰਗਲ ਦੇ ਨਕਸ਼ਤਰ 'ਚ, ਮੰਗਲ ਤੁਹਾਡਾ ਮਿੱਤਰ ਤਾਂ ਨਹੀਂ ਹੈ, ਛੇਵੇਂ ਖਾਨੇ ਦਾ ਤੇ ਛੇਵੇਂ ਤੋਂ ਛੇਵੇਂ ਖਾਨੇ ਦਾ ਮਾਲਕ ਹੈ। ਵਿਰੋਧੀਆਂ ਦੀਆਂ ਹਰਕਤਾਂ ਤੇ ਨਿਗਾਹ ਰੱਖੋ, ਉਹਨਾਂ ਦੁਆਰਾ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ ਦੀ ਤੁਹਾਨੂੰ ਕੋਈ ਨਾ ਕੋਈ ਹੋੜ ਉਹਨਾਂ ਦੀ ਸੋਚ ਬਣੀ ਰਹਿ ਸਕਦੀ ਹੈ। ਆਪਣੇ ਭੇਤ ਕਿਸੇ ਨੂੰ ਵੀ ਨਾ ਦਿਓ ਤਾਂ ਜ਼ਿਆਦਾ ਚੰਗਾ ਹੈ। ਕੈਂਸਰ ਕਰਕ ਰਾਸ਼ੀ ਵਾਲੇ, ਕਈ ਵਾਰੀ ਨੇਕੀਆਂ ਰਾਸ ਨਹੀਂ ਆਉਂਦੀਆਂ ਤੇ ਕਈ ਵਾਰੀ ਸਾਡੇ ਕਲੋਜ਼ਲੀ ਰਿਸ਼ਤੇ ਬਿਨਾਂ ਵਜ੍ਹਾ ਤੋਂ ਖਰਾਬ ਹੋ ਜਾਂਦੇ ਆ। ਐਦਾਂ ਦਾ ਹੀ ਕੁਝ ਲੱਗੇਗਾ ਤੁਹਾਨੂੰ ਅੱਜ, ਤੁਹਾਡੀ ਸੋਚ ਇਹ ਬਣਨ ਵਾਲੀ ਹੈ। ਪੇਟ ਦੀ ਤੇ ਦੰਦਾਂ ਦੀ ਪ੍ਰੋਬਲਮ ਤੋਂ ਥੋੜੀ ਜਿਹੀ ਨਿਜਾਤ ਮਿਲੇਗੀ ਤੁਹਾਨੂੰ। ਮੰਗਲ ਦਾ ਨਕਸ਼ਤਰ ਮਿੱਤਰ ਹੈ। ਹਸਪੀਟਲ ਕਿਸੇ ਦੀ ਮੈਡੀਸਨ ਦਵਾਈਆਂ ਨਾਲ ਮਦਦ ਕਰੋ। ਦਿਨ ਅੱਛਾ ਤੇ ਗੁਲਾਬੀ ਰੰਗ ਪਹਿਨੋ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਹਰਾ ਰੰਗ ਅੱਜ ਲੱਕੀ ਰਹੇਗਾ। ਨਕਸ਼ਤਰ ਮੰਗਲ ਦਾ ਮਿੱਤਰ ਹੈ। ਵਿਦੇਸ਼ ਜਾਣ ਵਾਲਿਆਂ ਦੇ ਲਈ ਸ਼ੁਭ ਸਮਾਚਾਰ ਮਨ ਨੂੰ ਖੁਸ਼ੀ ਦੇਵੇਗਾ। ਕਨਫਿਊਜ਼ਨ ਕਿਸੇ ਤਰ੍ਹਾਂ ਦੀ ਨਹੀਂ ਰਹੇਗੀ। ਹਰ ਤਰ੍ਹਾਂ ਦਾ ਡਿਸੀਜਨ ਮਾਤਾ-ਪਿਤਾ ਦੀ ਸਲਾਹ ਨਾਲ ਲੈਣਾ, ਖਾਸ ਤੌਰ ਤੇ ਪ੍ਰੇਮ ਸੰਬੰਧਾਂ ਨੂੰ ਅਗਰ ਤੁਸੀਂ ਅੱਗੇ ਵਧਾਉਣਾ ਹੈ ਤਾਂ ਮਾਤਾ-ਪਿਤਾ ਦੀ ਸਲਾਹ ਨਾਲ ਚੱਲੋਗੇ ਤਾਂ ਜ਼ਿਆਦਾ ਬੈਸਟ ਰਿਜ਼ਲਟ ਤੁਹਾਨੂੰ ਮਿਲ ਸਕਦੇ ਹੈ। ਵਰਗੋ ਕੰਨਿਆ ਰਾਸ਼ੀ ਵਾਲੇ, ਕੇਤੂ ਲਗਨ ਚ, ਰਾਹੂ ਸੱਤਵੇਂ, ਬ੍ਰਹਸਪਤ ਅੱਠਵੇਂ ਸਥਾਨ ਵਿੱਚ ਤੇ ਨਾਲ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਅਸ਼ਟਮੇਸ਼ ਹੈ। ਇਸ ਕਰਕੇ ਕੀ ਕਰੀਏ ਤੇ ਕੀ ਨਾ ਕਰੀਏ, ਇਦਾਂ ਦੀ ਕਨਫਿਊਜ਼ਨ ਤੁਹਾਨੂੰ ਹੋਣ ਵਾਲੀ ਹੈ। ਅਜੀਬ ਜਿਹਾ ਡਰ, ਅਜੀਬ ਜਿਹਾ ਭੈ ਮਨ ਵਿੱਚ ਰਹੇਗਾ ਤੇ ਨਾਲ ਕਿਸੇ ਨੂੰ ਦਿੱਤੇ ਪੈਸੇ ਜਾਂ ਕਿਸੇ ਨਾਲ ਗੱਲਬਾਤ ਕਰਦੇ ਸਮੇਂ ਵਾਣੀ ਤੇ ਕੰਟਰੋਲ ਰੱਖਣਾ ਅੱਜ ਦੇ ਦਿਨ ਨੂੰ ਸਹੀ ਬਣਾਏਗਾ, ਨਹੀਂ ਤਾਂ ਥੋੜੇ ਜਿਹੇ ਕਲੋਜ਼ਲੀ ਰਿਸ਼ਤੇ ਤੇ ਪਰਿਵਾਰ ਵਿੱਚ ਬੱਚਿਆਂ ਨਾਲ ਕਿਹਾ ਸੁਣੀ ਵੱਧ ਸਕਦੀ ਆ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਲਈ ਵਾਹਨ ਸੁੱਖ ਤਾਂ ਮਿਲੇਗਾ ਹੀ। ਨਕਸ਼ਤਰ ਮੰਗਲ ਦਾ, ਧਨ ਸਥਾਨ ਦਾ ਤੇ ਬਿਜ਼ਨਸ ਦਾ ਕਾਰਕ ਹੈ। ਬਿਜ਼ਨਸ ਧਨ ਕਾਰ ਕੰਮ ਲਈ ਸਿਤਾਰੇ ਸ਼ੁਭ ਨੇ, ਰਿਸ਼ਤਾ ਵੀ ਹੋ ਸਕਦਾ ਹੈ ਤੇ ਨਾਲ ਵਿਰੋਧੀ ਵੀ ਦਬੇ ਰਹਿਣਗੇ। ਥੋੜੀ ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਉਤਾਵਲਾਪਨ ਬੇਚੈਨੀ ਤੋਂ ਬਚਣਾ ਹੈ ਤੇ ਨਾਲ ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ ਹੈ। ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਤੁਹਾਡੇ ਤੇ ਹੀ ਢੁੱਕ ਜਾਣਗੀਆਂ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਨਕਸ਼ਤਰ ਦੀ ਗੱਲ ਕਰੀਏ ਆਪਾਂ ਤਾਂ ਮੰਗਲ ਦਾ ਨਕਸ਼ਤਰ ਹੈ ਤੇ ਮੰਗਲ ਹੀ ਤੁਹਾਡੇ ਲਗਨ ਦਾ ਮਾਲਕ ਹੈ, ਤਾਂ ਕੌਨਫੀਡੈਂਸ ਪੂਰਾ ਬਣਿਆ। ਸ਼ਾਪਿੰਗ ਕਰਨ ਦਾ ਮਨ ਕੀਤਾ, ਬੁੱਕਸ ਖਰੀਦ ਸਕਦੇ ਹੋ ਅੱਜ ਤੁਸੀਂ ਆਪਣੇ ਪੜ੍ਹਨ ਦੇ ਲਈ, ਪੜ੍ਹਾਈ ਵਿੱਚ ਮਨ ਲੱਗਣ ਵਾਲਾ ਹੈ ਤੁਹਾਡਾ। ਫੈਮਿਲੀ ਨਾਲ ਬੈਠ ਕੇ ਖਾਣਾ ਖਾਓ ਤੇ ਨਾਲ ਫਿਲਮ ਮੂਵੀ ਦੇਖਣ ਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ। ਉੱਚ ਦਾ ਮੰਗਲ ਤੁਹਾਡੇ ਸਟੈਂਡਰਡ ਨੂੰ ਵਧਾ ਰਿਹਾ ਹੈ, ਸਰਕਲ ਨੂੰ ਵਧਾ ਰਿਹਾ ਹੈ, ਅੱਛੇ ਅੱਛੇ ਲੋਕਾਂ ਨੂੰ ਅੱਛੀ ਐਡਵਾਈਸ ਦੇ ਰਹੇ ਹੋ ਤੁਸੀਂ। ਦਿਨ ਬੈਸਟ ਹੈ, ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਸਿਰਫ ਗੈਸ ਬਣ ਰਹੀ ਹੋਵੇ, ਪੇਟ ਵਿੱਚ ਤੰਗ ਕਰ ਰਹੀ ਹੈ ਤਾਂ ਸੈਰ ਕਰੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਨੁਕਸਾਨ ਨਹੀਂ ਕਰੇਗਾ, ਸੋਚ ਅੱਛੀ ਕਰੇਗਾ। ਨਾਲ ਹੀ ਜੋ ਨੌਵੀਂ ਦ੍ਰਿਸ਼ਟੀ ਜੋ ਧਨੂ ਰਾਸ਼ੀ ਤੇ ਪੈ ਰਹੀ ਹੈ ਬ੍ਰਹਿਸਪਤੀ, ਆਪਣੇ ਲਗਨ ਆਪਣੀ ਰਾਸ਼ੀ ਨੂੰ ਦੇਖ ਰਿਹਾ, ਤਾਂ ਨੁਕਸਾਨ ਤਾਂ ਕਿਸੇ ਤਰ੍ਹਾਂ ਦਾ ਹੋ ਨਹੀਂ ਰਿਹਾ। ਬਸ ਪ੍ਰੋਬਲਮ ਇਹ ਆ ਕਿ ਥੋੜੀ ਕੈਸ਼ ਇਨ ਹੈਂਡ ਦੀ ਤੁਹਾਨੂੰ ਕਮੀ ਕਾਫੀ ਦੇਰ ਤੋਂ ਆ ਰਹੀ ਆ। ਇਸ ਨੂੰ ਸਹੀ ਰਵੇ, ਤੁਹਾਡੀ ਸੋਚ ਸਹੀ ਰਵੇ ਤੇ ਸਹੀ ਜਗ੍ਹਾ ਤੇ ਖਰਚ ਹੋਣ। ਮੰਗਲ ਨੂੰ ਸ਼ੁਭ ਕਰਨ ਦੇ ਲਈ ਕੁਮਕੁਮ ਮੱਥੇ ਤੇ ਲਾਓ, ਪਿੰਕ ਰੰਗ ਪਹਿਨੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਮੰਗਲ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰਿਵਾਰ ਵਿੱਚ ਕਿਸੇ ਨਾ ਕਿਸੇ ਦੀ ਵਜ੍ਹਾ ਨਾਲ ਮਨ ਥੋੜਾ ਜਿਹਾ ਉਦਾਸ ਰਹਿ ਸਕਦਾ ਹੈ। ਕਿਸੇ ਦੀਆਂ ਕਈਆਂ ਗੱਲਾਂ ਮਨ ਨੂੰ ਦੁੱਖ ਵੀ ਕਰ ਸਕਦੀਆਂ ਨੇ ਤੇ ਨਾਲ ਕਿਤੇ ਵੀ ਜਾ ਰਹੇ ਹੋ ਤੁਸੀਂ, ਮਨ ਤਾਂ ਤੁਹਾਡਾ ਲੱਗੇਗਾ। ਪਤੀ ਪਤਨੀ ਦੇ ਸਬੰਧਾਂ ਵਿੱਚ ਬਹਿਸਬਾਜ਼ੀ ਨਾ ਕਰੋ। ਚੰਗਾ ਔਲਾਦ ਨੂੰ ਲੈ ਕੇ ਕੁਝ ਟੈਨਸ਼ਨ ਹੋਵੇ ਤਾਂ ਦੁੱਧ ਮੱਥੇ ਤੇ ਲਾਓ ਤੇ ਬਦਾਮ ਧਾਰਮਿਕ ਸਥਾਨ ਤੇ ਰੱਖੋ, ਸਭ ਅੱਛਾ ਹੋ ਜਾਏਗਾ। ਅਗੇਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਸਕਾਈ ਬਲੂ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਨਾਲ, ਚੰਦਰ ਰਾਸ਼ੀ ਦੇ ਹਿਸਾਬ ਦੇ ਨਾਲ ਚੰਦਰ ਅੱਜ ਵੀ ਅੱਠਵੇਂ ਸਥਾਨ ਤੇ, ਰਾਤ ਨੂੰ ਇੱਥੋਂ ਨਿਕਲ ਕੇ ਨੌਵੇਂ ਸਥਾਨ ਵਿੱਚ ਜਾਏਗਾ, ਸਭ ਚੰਗਾ ਹੋਣਾ ਸ਼ੁਰੂ ਹੋ ਜਾਏਗਾ। ਨਾਲ ਹੀ ਨਕਸ਼ਤਰ ਮੰਗਲ ਦਾ ਮਿੱਤਰ ਨਹੀਂ ਹੈ, ਇਸ ਕਰਕੇ ਖਾਣ ਪੀਣ ਦਾ ਪਰਹੇਜ਼ ਰੱਖੋ, ਠੰਡੀਆਂ ਤੱਤੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ, ਯਾਤਰਾ ਦੌਰਾਨ ਵਾਹਨ ਦਾ ਧਿਆਨ ਧਿਆਨ ਰੱਖੋ, ਸੱਟ ਚੋਟ ਫਿਸਲ ਕੇ ਗਿਰ ਨਾ ਜਾਓ, ਇਸ ਕਰਕੇ ਹਰ ਟਾਈਮ ਸੰਭਲ ਸੰਭਲ ਕੇ ਚੱਲੋ। ਪਾਈਸਿਸ ਮੀਨ ਰਾਸ਼ੀ ਵਾਲੇ, ਸਿਤਾਰੇ ਸ਼ੁਭ ਨੇ, ਚੰਗੇ ਨੇ, ਡਾਵਾਂਡੋਲ ਸਥਿਤੀਆਂ ਠੀਕ ਹੈ, ਪਰ ਚੰਦਰ ਕੇਤੂ ਸੱਤਵੇਂ ਸਥਾਨ ਵਿੱਚ ਤੇ ਮੰਗਲ ਦਾ ਨਕਸ਼ਤਰ ਧਨ, ਕੰਮ, ਕਾਰੋਬਾਰ ਸਾਰਿਆਂ ਲਈ ਸਿਤਾਰੇ ਸ਼ੁਭ ਨੇ। ਬਾਣੀ 'ਚ ਮਿਠਾਸ ਰੱਖੋਗੇ ਤਾਂ ਕਾਫੀ ਦੇਰ ਤੋਂ ਰੁਕੇ ਹੋਏ ਕੰਮ ਹੋ ਸਕਦੇ ਆ। ਰਾਜਨੀਤਿਕ ਤੌਰ ਤੇ ਅੱਛੇ ਲੋਕਾਂ ਨਾਲ ਸੰਬੰਧ ਵਧਣਗੇ। ਮਾਮਾ ਦੀ ਸਿਹਤ, ਤੁਹਾਡੇ ਮਾਮਾ ਜੀ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਪਰ ਛੋਟੀਆਂ-ਛੋਟੀਆਂ ਚੀਜ਼ਾਂ ਵੱਲ ਤੁਸੀਂ ਪਰਵਾਹ ਨਹੀਂ ਕਰੋਗੇ। ਅੱਛੇ ਵੱਡੇ ਫੈਸਲੇ ਲੈਣ ਲਈ ਸਮਾਂ ਬਿਲਕੁਲ ਤੁਹਾਡਾ ਸਾਥ ਦੇਗਾ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਨੇ, ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਵਾਸਤੂ ਟਿਪ ਚ ਸੁਣੋ। ਵਾਸਤੂ ਦੇ ਮੁਤਾਬਕ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਹੀ ਵਾਸਤੂ ਕਹਾਉਂਦਾ। ਤੇ ਕਈ ਵਾਰੀ ਚੀਜ਼ਾਂ ਅਨਬੈਲੈਂਸ ਹੋ ਜਾਂਦੀਆਂ ਨੇ, ਛੋਟੀਆਂ-ਛੋਟੀਆਂ ਚੀਜ਼ਾਂ ਅਸੀਂ ਚੱਕ ਕੇ ਕਦੀ ਕਿਤੇ ਰੱਖ ਦਿੱਤੀਆਂ, ਕਦੀ ਕਿਤੇ ਰੱਖ ਦਿੱਤੀਆਂ, ਇਹ ਸਾਨੂੰ ਕਈ ਵਾਰੀ ਬੈਡ ਇਫੈਕਟ ਦੇ ਜਾਂਦੀਆਂ ਨੇ। ਹੁਣ ਸੁਣੋ ਕੀ ਹੈ। ਕਈ ਵਾਰੀ ਅਸੀਂ ਡਸਟਬਿਨ ਡਸਟਬਿਨ ਜੋ ਕਿ ਕੂੜਾ ਕਰਕਟ ਪਾਉਣ ਵਾਲਾ ਏ, ਤੇ ਇੱਧਰ ਉੱਧਰ ਨਾ ਗਿਰੇ ਤੇ ਉਸਨੂੰ ਅਸੀਂ ਘਰ ਦੇ ਸੈਂਟਰ ਵਿੱਚ ਰੱਖ ਦਿੱਤਾ, ਪੌੜੀਆਂ ਦੇ ਥੱਲੇ ਰੱਖ ਦਿੱਤਾ, ਗੇਟ ਦੇ ਨਾਲ ਰੱਖ ਦਿੱਤਾ, ਇਹ ਚੰਗੀ ਗੱਲ ਨਹੀਂ ਹੈ। ਗੇਟ ਜੋ ਕਿ ਰਾਹੂ ਦਾ ਕਾਰਕ ਹੈ, ਉਸ ਜਗ੍ਹਾ ਤੇ ਤੁਸੀਂ ਕੀੜਾ ਕੂੜਾ ਸੁੱਟੋਗੇ ਜਾਂ ਡਸਟਬਿਨ ਰੱਖੋਗੇ ਤਾਂ ਬਹੁਤ ਹੀ ਜ਼ਿਆਦਾ ਬੈਡ ਇਫੈਕਟ ਯਾਨੀ ਬੁਰੇ ਨਤੀਜੇ ਸਾਨੂੰ ਇਸ ਦੇ ਮਿਲਦੇ ਆ। ਔਰਾ ਤੇ ਐਨਰਜੀ ਆਪਣੇ ਨਾਲ ਗੰਦ ਦੇ ਵਿੱਚੋਂ ਲੰਘ ਕੇ ਆਉਣ ਤਾਂ ਡਸਟਬਿਨ ਯਾਨੀ ਵਾਧੂ ਚੀਜ਼ਾਂ ਨੂੰ ਲੰਘ ਕੇ ਆਉਣ ਤਾਂ ਇਹ ਸ਼ੁਭਤਾ ਨਹੀਂ ਹੁੰਦੀ। ਕਦੇ ਵੀ ਆਪਣੇ ਘਰ ਦੇ ਆਫਿਸ ਦੇ ਗੇਟ ਦੇ ਕੋਲ ਡਸਟਬਿਨ ਨਹੀਂ ਰੱਖਣਾ ਚਾਹੀਦਾ। ਦੂਜੀ ਗੱਲ, ਡਸਟਬਿਨ ਕਦੇ ਵੀ ਮਤਲਬ ਕਿ ਜਿੱਥੇ ਜਿਹਦੇ ਵਿੱਚ ਤੁਸੀਂ ਵਾਧੂ ਚੀਜ਼ਾਂ ਪਾਉਂਦੇ ਹੋ, ਉਹ ਕਦੇ ਵੀ ਪੌੜੀਆਂ ਦੇ ਨੀਚੇ ਵੀ ਨਹੀਂ ਰੱਖਣਾ ਚਾਹੀਦਾ, ਹੈਨਾ। ਤੇ ਡਸਟਬਿਨ ਬਿਲਕੁਲ ਘਰ ਦੇ ਸੈਂਟਰ ਪੁਆਇੰਟ 'ਚ, ਕਈ ਵਾਰੀ ਅਸੀਂ ਕੋਈ ਚੀਜ਼ ਸੈਂਟਰ 'ਚ ਰੱਖਦੇ ਹਾਂ ਕਿ ਆਉਂਦੇ ਜਾਂਦੇ ਇੱਥੇ ਕੁਝ ਸਿੱਟ ਦਿਓ ਤੇ ਚੰਗੀ ਗੱਲ ਨਾ, ਗਲਤ। ਕਦੇ ਵੀ ਸੈਂਟਰ ਪੁਆਇੰਟ 'ਚ ਨਾ ਰੱਖੋ। ਨਾਰਥ ਈਸਟ ਯਾਨੀ ਉੱਤਰ ਪੱਛਮ ਕੋਨੇ ਵਿੱਚ ਵੀ ਕਦੇ ਵੀ ਡਸਟਬਿਨ ਨਹੀਂ ਰੱਖਣਾ ਚਾਹੀਦਾ ਜਾਂ ਕੂੜਾ ਕਰਕਟ ਜਾਂ ਘਰ ਦਾ ਕੂੜਾ ਉਧਰਲੀ ਸਾਈਡ ਨੂੰ ਨਹੀਂ ਲੈ ਕੇ ਜਾਣਾ ਚਾਹੀਦਾ। ਇਹ ਇੱਕ ਭਾਵੇਂ ਛੋਟੀਆਂ ਗੱਲਾਂ ਨੇ ਪਰ ਬਹੁਤ ਜ਼ਿਆਦਾ ਅਸਰ ਇਹਨਾਂ ਦਾ ਹੁੰਦਾ ਹੈ।
ਠੀਕ ਹੈ ਜੀ, ਚਲੋ ਇਹ ਸੀ ਵਾਸਤੂ ਟਿਪ। ਕੱਲ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਚਰਚਾ ਕਰਾਂਗੇ, ਕੱਲ ਵੀ ਕੀਤੀ ਸੀ, ਇੱਕ ਦੋ ਦਿਨ ਛੱਡ ਕੇ ਜ਼ਰੂਰ ਕੁਝ ਨਾ ਕੁਝ ਆਪਾਂ ਗ੍ਰਹਿਾਂ ਮੁਤਾਬਕ ਤੁਹਾਨੂੰ ਦੱਸਿਆ ਕਰਾਂਗੇ। ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।